ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦ ਸ੍ਰੀ ਗੁਰੂ ਅਰਜਨ ਦੇਵ ਜੀ ਗੁਰਗੱਦੀ ਤੇ ਬਿਰਾਜਮਾਨ ਹੋਣ ਵਾਲੇ ਸਨ, ਤਦ ਉਹਨਾਂ ਦੀ ਉਮਰ 18 ਸਾਲ ਸੀ। ਵੱਡੇ ਭਰਾ ਪ੍ਰਿਥੀ ਚੰਦ ਨੇ ਗੁਰਗੱਦੀ ਨਾ ਮਿਲਣ ਕਰਕੇ ਮਨ ਵਿੱਚ ਬੜਾ ਰੋਸ ਅਤੇ ਦੁੱਖ ਦਾ ਪ੍ਰਗਟਾਵਾ ਕੀਤਾ। ਪਹਿਲੋਂ ਗੁਰੂ ਤੋਂ ਹੀ ਗੁਰਗੱਦੀ ਯੋਗ ਤੇ ਘਾਲ ਕਮਾਈ ਵਾਲੇ ਵਿਅਕਤੀ ਨੂੰ ਦੇਣ ਦੀ ਪਿਰਤ ਪੈ ਚੁੱਕੀ ਸੀ। ਗੁਰਗੱਦੀ ਨਾ ਵੱਡੇ ਪੁੱਤਰ ਕਰਕੇ, ਨਾ ਗੁਰੂ ਸੰਤਾਨ ਹੋਣ ਨਾਤੇ ਦਿੱਤੀ ਜਾਂਦੀ ਸੀ, ਸਗੋਂ ਸੇਵਾ ਭਾਵ, ਘਾਲ ਕਮਾਈ ਅਤੇ ਹਰਮਨ ਪਿਆਰਾ ਯੋਗ ਸਮਝਿਆ ਜਾਂਦਾ ਸੀ। ਪ੍ਰਿਥੀ ਚੰਦ ਨੇ ਆਪਣੇ ਮਸੰਦਾਂ ਤੇ ਬਾਹਾਂ ਦੇ ਜ਼ੋਰ ਤੇ ਕਹਿ ਦਿੱਤਾ ਕਿ ਮੈਨੂੰ ਗੱਦੀ ਤੇ ਬੈਠਣ ਤੋਂ ਕੋਈ ਨਹੀਂ ਰੋਕ ਸਕਦਾ। ਇਹ ਸ੍ਰੀ ਗੁਰੂ ਰਾਮਦਾਸ ਜੀ ਤੇ ਚੋਲਾ ਛੱਡਣ ਤੋਂ ਉਪਰੰਤ ਤਣਾਅ ਅਤੇ ਝਗੜਾ ਵੱਧਦਾ ਗਿਆ। ਪਗੜੀ ਦੀ ਰਸਮ ਵੇਲੇ ਬਾਬਾ ਬੁੱਢਾ ਸਾਹਿਬ ਜੀ ਨੇ ਝਗੜੇ ਨੂੰ ਨਿਪਟਾਉਣ ਲਈ ਅਤੇ ਆਪ ਦੀ ਵਡਿਆਈ ਰੱਖਣ ਲਈ ਰਸਮ ਵਜੋਂ ਜਦੋਂ ਗੁਰਿਆਈ ਦੀ ਦਸਤਾਰ ਗੁਰੂ ਅਰਜਨ ਦੇਵ ਜੀ ਨੂੰ ਸਜਾਉਣ ਲੱਗੇ ਤਾਂ ਪ੍ਰਿਥੀ ਚੰਦ ਨੇ ਝਪਟਾ ਮਾਰ ਕੇ ਪੱਗ ਖੋਹ ਲਈ। ਪਰ ਸ਼ਾਂਤੀ ਅਤੇ ਸਹਿਜ ਦੇ ਪੁੰਜ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਇਸ ਗੱਲ ਦਾ ਕੋਈ ਗੁੱਸਾ ਨਾ ਕੀਤਾ। ਭਾਵੇਂ ਸਾਰੀ ਸੰਗਤ ਨੇ ਇਸ ਘਟਨਾ ਦਾ ਬਹੁਤ ਬੁਰਾ ਮਨਾਇਆ ਸੀ। ਪ੍ਰਿਥੀ ਚੰਦ ਨੇ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਖਿਲਾਫ ਡਟ ਕੇ ਇਹ ਆਖਿਆ ਸੀ ਕਿ ਮੈਨੂੰ ਗੁਰਗੱਦੀ ਚਾਹੀਦੀ ਹੈ। ਮਸੰਦ ਤੇ ਆਪਣੇ ਚਾਟੜੇ ਇਕੱਠੇ ਕਰ ਹੁਕਮਨਾਮੇ ਜਾਰੀ ਕੀਤੇ ਗਏ ਕਿ ਅੱਗੇ ਤੋਂ ਰਸਮਾਂ ਅਤੇ ਰਕਮਾਂ ਦੀਆਂ ਭੇਟਾਵਾਂ ਉਸ ਪਾਸ ਭੇਜਣ। ਹੁਣ ਗੁਰੂ ਜੀ ਪਾਸ ਭੇਟਾ ਆਉਣੀ ਬੰਦ ਹੋ ਗਈ। ਗੁਰੂ ਕੇ ਲੰਗਰਾਂ ਦਾ ਜੋ ਰਸਦ ਪਾਣੀ ਸੀ, ਖਤਮ ਹੋ ਗਿਆ। ਭਾਈ ਗੁਰਦਾਸ ਜੀ ਆਗਰੇ ਤੋਂ ਵਾਪਸ ਪਰਤੇ ਤਾਂ ਲੰਗਰ ਦੀ ਹਾਲਤ ਵੇਖ ਕੇ ਬੜੇ ਦੁਖੀ ਹੋਏ ਸਨ। ਆਪ ਨੇ ਪ੍ਰਿਥੀ ਚੰਦ ਨੂੰ ਬਹੁਤ ਸਮਝਾਇਆ, ਪਰ ਪੱਥਰ ਦਿਲ ਤੇ ਕੋਈ ਵੀ ਅਸਰ ਨਾ ਹੋਇਆ। ਭਾਈ ਸਾਹਿਬ ਨੇ ਆਏ ਗਏ ਨੂੰ ਇਸ ਦੀਆਂ ਕੋਝੀਆਂ ਹਰਕਤਾਂ ਤੋਂ ਜਾਣੂ ਕਰਵਾਇਆ। ਹੁਣ ਸੰਗਤਾਂ ਗੁਰੂ ਜੀ ਦੁਆਲੇ ਆ ਇਕੱਠੀਆਂ ਹੋਈਆਂ। ਭਾਈ ਸਾਹਿਬ ਨੇ ਵੱਡੇ ਭਰਾ ਨੂੰ ਬਥੇਰਾ ਸਮਝਾਇਆ ਕਿ ਗੁਰੂ ਅਰਜਨ ਦੇਵ ਜੀ ਨੂੰ ਗੁਰੂ ਪਦਵੀ ਉਹਨਾਂ ਦੀ ਯੋਗਤਾ, ਘਾਲ ਕਮਾਈ ਅਤੇ ਸੇਵਾ ਦੀ ਆਗਿਆਕਾਰੀ ਕਰਕੇ ਮਿਲੀ ਹੈ।
ਤੁਹਾਡਾ ਰੋਸ ਅਤੇ ਗੁੱਸਾ ਜਾਇਜ਼ ਨਹੀਂ ਹੈ। ਨਾਲ ਹੀ ਪ੍ਰਿਥੀ ਚੰਦ ਨੂੰ ਕਮੀਨੀਆਂ ਹਰਕਤਾਂ ਅਤੇ ਗਲਤ ਹੱਠ ਛੱਡਣ ਲਈ ਕਿਹਾ ਗਿਆ। ਜਦੋਂ ਪ੍ਰਿਥੀ ਚੰਦ ਨੇ ਖਾਣ ਪੀਣ ਦੀ ਗੱਲ ਕਹੀ ਤਾਂ ਗੁਰੂ ਅਰਜਨ ਦੇਵ ਜੀ ਨੇ ਪ੍ਰਬੰਧ ਹੀ ਉਸ ਨੂੰ ਸੌਂਪ ਦਿੱਤਾ। ਬਾਬਾ ਮਹਾਂਦੇਵ ਜੀ ਨੂੰ ਕਰਮੋ ਡਿਉਢੀ ਤੇ ਗੁਰੂ ਬਾਜ਼ਾਰ ਦੀਆਂ ਦੁਕਾਨਾਂ ਦੀ ਆਮਦਨ ਦੀ ਜ਼ਿੰਮੇਵਾਰੀ ਦੇ ਦਿੱਤੀ ਗਈ। ਉਸ ਤੋਂ ਬਾਅਦ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪ੍ਰਕਾਸ਼ ਦੀ ਸਾਖੀ। ਗੁਰੂ ਅਰਜਨ ਦੇਵ ਜੀ ਦਾ ਵਿਆਹ ਹੋਇਆ 11 ਸਾਲ ਹੋ ਗਏ। 11 ਸਾਲ ਬਾਅਦ ਕੋਈ ਔਲਾਦ ਨਾ ਹੋਈ। ਗੁਰੂ ਜੀ ਪ੍ਰਿਥੀ ਚੰਦ ਦੇ ਵੱਡੇ ਪੁੱਤਰ ਮਿਹਰਬਾਨ ਨੂੰ ਬਹੁਤ ਪਿਆਰ ਦੇ ਅਤੇ ਹਰ ਵੇਲੇ ਆਪਣੇ ਸਾਥ ਰੱਖਦੇ ਸਨ। ਇੱਕ ਦਿਨ ਮਾਤਾ ਗੰਗਾ ਜੀ ਨੇ ਆਪਣੇ ਕੀਮਤੀ ਕੱਪੜੇ ਤੇ ਜੇਵਰਾਤ ਸੰਦੂਕਾਂ ਚੋਂ ਬਾਹਰ ਕੱਢ ਹਵਾ ਲਵਾਉਣ ਲਈ ਬਾਹਰ ਖਿਲਾਰੇ ਸਨ ਤਾਂ ਕਰਮੋ, ਬਾਬਾ ਬਿਧੀ ਚੰਦ ਦੀ ਘਰ ਵਾਲੀ, ਕਹਿਣ ਲੱਗੀ, ਇਹਨਾਂ ਪਾਸ ਕਿੰਨੇ ਕੀਮਤੀ ਕੱਪੜੇ ਅਤੇ ਗਹਿਣੇ ਹਨ, ਆਪਾਂ ਕੋਲ ਕੁਝ ਵੀ ਨਹੀਂ। ਪ੍ਰਿਥੀ ਚੰਦ ਕਹਿਣ ਲੱਗਾ, ਭਲੀਏ ਲੋਕੇ, ਗੰਗੋ ਦੀ ਕਿਹੜੀ ਕੁੱਖ ਹਰੀ ਹੋਣੀ ਹੈ, ਇਹ ਸਾਰਾ ਸਮਾਨ ਸਾਡੇ ਪਾਸ ਹੀ ਆਉਣਾ ਹੈ। ਮਾਤਾ ਗੰਗਾ ਜੀ ਨੇ ਇਹ ਵਾਰਤਾਲਾਪ, ਇਹ ਜੋ ਗੱਲ ਕਹੀ ਗਈ ਸੀ, ਆਪਣੇ ਕੰਨੀਂ ਸੁਣੀ। ਸੁਣ ਕੇ ਬਹੁਤ ਦੁੱਖ ਹੋਇਆ। ਜਦ ਗੁਰੂ ਜੀ ਸ਼ਾਮ ਨੂੰ ਘਰ ਪਰਤੇ ਤਾਂ ਸਾਰੀ ਗੱਲ ਮਾਤਾ ਜੀ ਦੱਸਣੀ ਕੀਤੀ। ਉਹਨਾਂ ਆਖਿਆ, ਤੁਸੀਂ ਲੋਕਾਂ ਤੇ ਮਿਹਰ ਕਰਦੇ ਹੋ, ਮੇਰੀ ਝੋਲੀ ਵੀ ਕੁਝ ਖੈਰ ਪਾਓ। ਸ਼ਰੀਕ ਵੀ ਮੈਨੂੰ ਮਿਹਣੇ ਮਾਰਦੇ ਪਏ ਹਨ। ਸ਼ਾਂਤੀ ਦੇ ਪੁੰਜ। ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਨੇ ਬਚਨ ਕੀਤਾ, ਕਰਮਾਂ ਵਾਲੀਏ, ਮੈਂ ਆਪਣੇ ਵੱਡੇ ਭਰਾ ਦਾ ਹਿਰਦਾ ਢਾਹ ਦੇਵਾਂ ਤੇ ਨਾਲੇ ਉਸ ਦਾ ਬਚਨ ਟਾਲ ਦੇਵਾਂ, ਇਹ ਕਿਸ ਤਰ੍ਹਾਂ ਹੋ ਸਕਦਾ ਹੈ? ਇੱਕ ਵਾਰੀ ਮਾਤਾ ਗੰਗਾ ਜੀ ਨੇ ਕੇਸੀ ਇਸ਼ਨਾਨ ਕਰਕੇ ਕੇਸ ਪਿੱਛੇ ਸੁੱਟੇ ਤਾਂ ਪਾਣੀ ਦੇ ਛਿੱਟੇ ਕਰਮੋਂ ਤੇ ਪੈ ਗਏ ਤਾਂ ਲੱਗੀ ਊਲ ਜਲੂਲ ਬੋਲਣ, ਤੇਰੀ ਆਪਣੀ ਤਾਂ ਕੁੱਖ ਹਰੀ ਨਹੀਂ ਹੋਈ ਅਤੇ ਹੁਣ ਮੇਰੇ ਘਰ ਦੀ ਤਬਾਹੀ ਕਰਨੀ ਚਾਹੁੰਦੀ ਹਾਂ। ਹੋਰ ਵੀ ਘੱਟ ਵੱਧ ਬੋਲੀ। ਇਹ ਤਾਨਾ ਸੁਣ ਮਾਤਾ ਗੰਗਾ ਜੀ ਪਰਮਾਤਮਾ ਅੱਗੇ ਝੋਲੀ ਅੱਡ ਪੁੱਤਰ ਲਈ ਅਰਦਾਸ ਕਰਨ ਲੱਗੇ। ਜਦੋਂ ਗੁਰੂ ਜੀ ਘਰ ਆਏ ਤਾਂ ਕਰਮੋ ਦੀਆਂ ਕੀਤੀਆਂ ਹੀ ਗੱਲਾਂ ਦੱਸੀਆਂ। ਸਬਰ ਦੀ ਮੂਰਤ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਕਹਿਣ ਲੱਗੇ, ਇਸ ਵਕਤ ਸਿੱਖਾਂ ਵਿੱਚ ਧੰਨ ਬਾਬਾ ਬੁੱਢਾ ਸਾਹਿਬ ਜੀ ਪੂਰਨ ਸੰਤ ਅਤੇ ਬ੍ਰਹਮ ਅਵਸਥਾ ਵਿੱਚ ਹਨ। ਇਹਨਾਂ ਪੰਜ ਗੁਰੂ ਸਾਹਿਬਾਨਾਂ ਦੇ ਦਰਸ਼ਨ ਕੀਤੇ ਹਨ ਉਹਨਾਂ ਨੇ ਅਤੇ ਚਾਰ ਗੁਰੂਆਂ ਨੂੰ ਗੁਰਗੱਦੀ ਤਿਲਕ ਲਾਇਆ ਹੈ। ਜੀਵਨ ਮੁਕਤ ਹਨ। ਆਪ ਝਬਾਲ ਦੇ ਲਾਗੇ ਬੀੜ ਵਿੱਚ ਰਹਿੰਦੇ ਹਨ। ਆਪਣਾ ਜੀਵਨ ਕਿਰਤ ਅਤੇ ਕਿਰਤ ਵਿੱਚ ਗੁਜ਼ਾਰ ਰਹੇ ਹਨ। ਉਹਨਾਂ ਪਾਸ ਲੰਗਰ ਆਦਿ ਦੀ ਸੇਵਾ ਲੈ ਕੇ ਜਾਓ ਅਤੇ ਆਸ਼ੀਰਵਾਦ ਪ੍ਰਾਪਤ ਕਰੋ। ਮਾਤਾ ਜੀ ਨੇ ਅਗਲੇ ਦਿਨ ਕਾਫੀ ਲੰਗਰ ਤਿਆਰ ਕਰਵਾ ਵੱਡਿਆਂ ਬਰਤਨਾਂ ਵਿੱਚ ਪਾ ਗੜ ਬੈਲਾਂ ਵਿੱਚ ਲੱਦ ਬੜੇ ਕੀਮਤੀ ਸੁੰਦਰ ਬਸਤਰ ਸੱਜ ਧੱਜ ਨਾਲ ਘਰੋਂ ਤੁਰੇ। ਜਦੋਂ ਦੂਰੋਂ ਗੜ ਬੈਲਾਂ ਦਾ ਘੱਟਾ ਉੱਡਦਾ ਤੇ ਖੜਾਕ ਸੁਣਿਆ ਤਾਂ ਬਾਬਾ ਜੀ ਨੇ ਕਿਸੇ ਪਾਸੋਂ ਪੁੱਛਿਆ ਕਿ ਆਹ ਘੱਟਾ ਤੇ ਕੀ ਲਿਸ਼ਕਦਾ ਆ ਰਿਹਾ ਹੈ, ਕਿਉਂਕਿ ਪਿੱਤਲ ਦੇ ਬਰਤਨ ਦੂਰੋਂ ਲਿਸ਼ਕਾਂ ਮਾਰਦੇ ਸਨ। ਬਾਬਾ ਬੁੱਢਾ ਸਾਹਿਬ ਜੀ ਨੇ ਦੱਸਿਆ ਕਿ ਇਹ ਗੁਰੂ ਕੇ ਮਹਿਲ ਆ ਰਹੇ ਹਨ। ਬਾਬਾ ਜੀ ਪਾਸੋਂ ਅਸਹਿ ਨਿਕਲ ਗਿਆ ਕਿ ਗੁਰੂ ਕਿਆ ਨੂੰ ਕਿੱਧਰ ਭਾਜੜ ਪੈ ਗਈ ਹੈ, ਵਰ ਲੈਣ ਦੀ ਥਾਂ ਸਰਾਪ ਲੈ ਘਰ ਪਰਤੇ। ਇਹ ਸੁਣ ਬਾਬਾ ਜੀ ਪਾਸ ਨਹੀਂ ਪਹੁੰਚੇ। ਜਦੋਂ ਇਹ ਗੱਲ ਮਾਤਾ ਗੰਗਾ ਜੀ ਨੇ ਸੁਣੀ ਤਾਂ ਉਹ ਪਿਛਾਂਹ ਹੀ ਮੁੜ ਗਏ। ਜਦੋਂ ਵਾਪਸ ਆ ਗੁਰੂ ਜੀ ਨੂੰ ਇਹ ਸਾਰੀ ਵਾਰਤਾਲਾਪ ਦੱਸੀ ਕਿ ਉਹਨਾਂ ਤਾਂ ਵਰ ਦੀ ਥਾਂ ਮੈਨੂੰ ਸਰਾਪ ਦੇ ਦਿੱਤਾ ਹੈ। ਗੁਰੂ ਜੀ ਕਹਿਣ ਲੱਗੇ ਕਿ ਸੰਤਾਂ ਪਾਸ ਨਿਮਾਣੇ ਬਣ ਕੇ ਜਾਈਦਾ ਹੈ। ਆਪਣੇ ਹੱਥੀਂ ਆਟਾ ਪੀਹ, ਆਪ ਰੋਟੀ ਤਿਆਰ ਕਰ, ਆਪ ਦੁੱਧ ਰਿੜਕ ਕੇ ਲੱਸੀ ਬਣਾ ਕੇ ਜਾਓ। ਹੁਣ ਮਾਤਾ ਗੰਗਾ ਜੀ ਐਵੇਂ ਹੀ ਕੀਤਾ। ਮਿੱਸੀਆਂ ਰੋਟੀਆਂ ਪਕਾ ਲਈਆਂ, ਗੰਢਾ ਮੱਖਣ ਲੱਸੀ ਦੀ ਤੌੜੀ ਸਿਰ ਤੇ ਰੱਖ, ਬੜੇ ਸਾਦੇ ਬਸਤਰ ਪਹਿਨ ਕੇ ਅੰਮ੍ਰਿਤਸਰ ਤੋਂ ਚੱਲ ਕੇ 10 ਮੀਲ ਦੀ ਦੂਰੀ ਤੇ ਬੀੜ ਸਾਹਿਬ ਪੁੱਜੇ। ਜਦੋਂ ਧੰਨ ਬਾਬਾ ਬੁੱਢਾ ਸਾਹਿਬ ਜੀ ਨੇ ਵੇਖਿਆ, ਦੂਰੋਂ ਉੱਠ ਖੜ੍ਹੇ ਹੋ ਕੇ ਆਪ ਤੌੜੀ ਸਮੇਤ ਰੋਟੀਆਂ ਮਾਤਾ ਜੀ ਦੇ ਸਿਰ ਤੋਂ ਲਾਹੁੰਦਿਆਂ ਆਖਿਆ, ਮਾਤਾ ਜੀ, ਬੜੀ ਭੁੱਖ ਲੱਗੀ ਹੈ, ਖੋਲ੍ਹ ਕੇ ਛਕਣ ਲੱਗੇ ਤਾਂ ਗੰਢਾਂ ਮੁੱਕੀ ਨਾਲ ਭੰਨਦਿਆਂ ਵਰ ਦੇਣ ਲੱਗੇ, ਐਸਾ ਮਹਾਨ ਯੋਧਾ ਜਨਮ ਲਏਗਾ ਜਿਹੜਾ ਇਸ ਤਰ੍ਹਾਂ ਜ਼ਾਲਮਾਂ ਅਤੇ ਵੈਰੀਆਂ ਦੇ ਸਿਰ ਭੰਨੇਗਾ। ਇੱਕ ਬੁਰਕੀ ਪਾ ਫਿਰ ਕੋਈ ਹੋਰ ਅਸੀਸਾਂ, ਜਿਵੇਂ ਬੜਾ ਸੂਰਮਾ, ਬੜਾ ਬਲੀ, ਬੜਾ ਪਰਉਪਕਾਰੀ, ਹਰ ਦਿਲ ਅਜੀਜ਼ ਧਰਮ ਰੱਖਿਅਕ ਪੁੱਤਰ ਅਕਾਲ ਪੁਰਖ ਬਖਸ਼ੇਗਾ। ਮਾਤਾ ਜੀ ਇਹ ਸ਼ਬਦ ਸੁਣ ਕੇ ਬਹੁਤ ਪ੍ਰਸੰਨ ਹੋਏ। ਅਕਾਲ ਪੁਰਖ ਦਾ ਸ਼ੁਕਰਾਨਾ ਕਰਦੇ ਕਹਿਣ, ਹੇ ਅਕਾਲ ਪੁਰਖ, ਕਿ ਸਾਡੇ ਨਿਮਾਣਿਆਂ ਤੇ ਦਇਆ ਦੇ ਘਰ ਆਓ, ਸਾਡਾ ਵੀ ਇਸ ਸੰਸਾਰ ਨਾਲ ਰਿਸ਼ਤਾ ਕਾਇਮ ਕਰੋ। ਇਸ ਤਰ੍ਹਾਂ ਦੇ ਵਿਚਾਰ ਕਰ ਹੀ ਰਹੇ ਸਨ ਕਿ ਬਾਬਾ ਜੀ ਨੇ ਬਰਤਨ ਵਿਹਲੇ ਕਰ ਦਿੱਤੇ। ਮਾਤਾ ਜੀ ਕੁਝ ਆਰਾਮ ਕਰ ਵਾਪਸ ਪਰਤੇ। ਹੁਣ ਇਹ ਸਮਾਚਾਰ ਸਾਰੇ ਧੁੰਮ ਗਈ ਸੀ ਕਿ ਬਾਬਾ ਬੁੱਢਾ ਜੀ ਨੇ ਮਾਤਾ ਗੰਗਾ ਜੀ ਨੂੰ ਵਰ ਦੇ ਦਿੱਤਾ ਹੈ ਕੁੱਖ ਹਰੀ ਹੋਣ ਦਾ ਅਤੇ ਅਰਦਾਸ ਕੀਤੀ ਹੈ। ਜਦੋਂ ਇਸ ਅਰਦਾਸ ਦੀ ਗੱਲ ਪ੍ਰਿਥੀ ਚੰਦ ਦੇ ਕੰਨੀਂ ਪਈ ਤਾਂ ਉਸਨੇ ਬੜੀਆਂ ਕੋਝੀਆਂ ਕਮੀਨੀਆਂ ਹਰਕਤਾਂ ਸ਼ੁਰੂ ਕਰ ਦਿੱਤੀਆਂ, ਜਿਨ੍ਹਾਂ ਵਿੱਚ ਇੱਕ ਹਰਕਤ ਆਉਂਦੀ ਹੈ ਕਿ ਪ੍ਰਿਥੀ ਚੰਦ ਨੇ ਨਵ ਜੰਮੇ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਬਾਲਕ ਸਮੇਂ ਬਾਲਕ ਅਵਸਥਾ ਵਿੱਚ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਫੱਤੋ ਦਾਈ ਰਾਹੀਂ ਮਰਵਾਉਣ ਲਈ ਉਸ ਨੂੰ ਲਾਲਚ ਦੇ ਕਰਕੇ 200 ਰੁਪਏ ਦੇਣੇ ਕੀਤੇ। ਉਹ ਫੱਤੋ ਦਾਈ ਆਪਣੇ ਥਣਾਂ ਨੂੰ ਜ਼ਹਿਰ ਲਾ ਕੇ ਬਾਲਕ ਅਵਸਥਾ ਵਿੱਚ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਚੁੰਘਾਉਣ ਲੱਗੀ ਤਾਂ ਬਾਲਕ ਰੋਣ ਲੱਗਾ। ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਬਾਲਕ ਅਵਸਥਾ ਵਿੱਚ ਉਹਨਾਂ ਨੇ ਥਣਾਂ ਨੂੰ ਮੂੰਹ ਨਹੀਂ ਲਾਇਆ। ਇੰਨੇ ਚਿਰ ਨੂੰ ਮਾਤਾ ਗੰਗਾ ਦੀ ਬੇਬੇ ਭਾਨੀ ਜੀ ਭੱਜੇ ਆਏ ਅਤੇ ਬਾਲਕ ਅਵਸਥਾ ਵਿੱਚ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਉਸਦੇ ਹੱਥੋਂ ਖੋਹ ਲਿਆ। ਜ਼ਹਿਰ ਨੇ ਉਹਨਾਂ ਤੇ ਕੋਈ ਅਸਰ ਨਾ ਕੀਤਾ। ਮਰਦੀ ਹੋਈ ਪ੍ਰਿਥੀ ਚੰਦ ਦੀ ਕਾਲੀ ਕਰਤੂਤ ਦਾ ਪਰਦਾ ਜ਼ਾਹਰ ਕਰ ਗਈ। ਆਪਣੀ ਨੀਚਤਾ ਕਰਕੇ ਪੈਸੇ ਦੇ ਲੋਭ ਵਿੱਚ ਆ ਆਪਣੀ ਹੀ ਜਾਨ ਗਵਾ ਬੈਠੀ। ਦੂਸਰੀ ਹਰਕਤ ਪ੍ਰਿਥੀ ਚੰਦ ਨੇ ਇਹ ਕਰਵਾਈ, ਜਦੋਂ ਪਹਿਲਾ ਤੀਰ ਖਾਲੀ ਚਲਾ ਗਿਆ, ਫਿਰ ਉਸਨੇ ਕੀ ਕੀਤਾ, ਇੱਕ ਸਪੇਰੇ ਨੂੰ ਲਾਲਚ ਦੇ ਕੇ ਵਡਾਲੀ ਵਿਖੇ ਭੇਜਿਆ। ਉਹ ਚੌਧਰੀ ਹੇਮੇ ਦੀ ਹਵੇਲੀ ਅੱਗੇ ਬੀਨ ਵਜਾਉਣ ਲੱਗਾ। ਮਾਤਾ ਜੀ ਅਤੇ ਬਾਲਕ ਤੇ ਪਿੰਡ ਦੇ ਹੋਰ ਲੋਕ ਇਕੱਠੇ ਹੋਏ। ਸਪੇਰੇ ਨੇ ਇੱਕਦਮ ਜ਼ਹਿਰੀਲਾ ਸੱਪ ਬਾਲਕ ਅੱਗੇ ਸੁੱਟਿਆ।
ਸੱਪ ਬਾਲਕ ਅਵਸਥਾ ਵਿੱਚ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਵੱਲ ਵਧਿਆ ਤਾਂ ਬਾਲਕ ਅਵਸਥਾ ਵਿੱਚ ਗੁਰੂ ਜੀ ਨੇ ਝਪਟਾ ਮਾਰ ਕੇ ਸੱਪ ਦੀ ਦੋ ਹੱਥਾਂ ਵਿੱਚ ਫੜ ਸੰਘੀ ਘੁੱਟ ਦਿੱਤੀ। ਸੱਪ ਵਲੇਟੇ ਖਾਂਦਾ ਮਰ ਗਿਆ। ਜਦੋਂ ਇਹ ਵੀ ਵਾਰ ਨਾ ਚੱਲਿਆ ਤਾਂ ਹਾਰ ਕੇ ਸ਼ਰਮਿੰਦੇ ਸਪੇਰੇ ਨੇ ਸਾਰੀ ਕਰਤੂਤ ਤੋਂ ਪਰਦਾ ਲਾਹ ਦਿੱਤਾ ਅਤੇ ਬੜਾ ਸ਼ਰਮਿੰਦਾ ਹੋਇਆ। ਤੀਸਰੀ ਹਰਕਤ ਜਦੋਂ ਉਸਨੇ ਕੀਤੀ, ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ 4 ਸਾਲ ਦੇ ਹੋ ਗਏ ਸਨ, ਗੁਰੂ ਜੀ ਨੇ ਸਾਰੇ ਪਰਿਵਾਰ ਨੂੰ ਅੰਮ੍ਰਿਤਸਰ ਸੱਦ ਲਿਆ ਸੀ। ਬਾਲਕ ਅਵਸਥਾ ਵਿੱਚ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਕੁਛ ਦਿਨ ਬਾਅਦ ਜੋ ਚੇਚਕ ਬਿਮਾਰੀ ਹੈ ਉਸਨੇ ਗੁਰੂ ਜੀ ਤੇ ਹਮਲਾ ਕਰ ਦਿੱਤਾ ਸੀ, ਭਾਵ ਆ ਬਿਮਾਰੀ ਨੇ ਘੇਰ ਲਿਆ। ਬਹੁਤ ਤੇਜ਼ ਬੁਖਾਰ ਤੇ ਸਾਰਾ ਸਰੀਰ ਛਾਲਿਆਂ ਨਾਲ ਭਰ ਗਿਆ। ਮਾਤਾ ਗੰਗਾ ਜੀ ਹਰ ਸਮੇਂ ਬਾਲਕ ਦੇ ਸਿਰਹਾਣੇ ਬੈਠੇ ਰਹਿੰਦੇ ਸਨ। ਕਈ ਵਾਰ ਭੈੜੀਆਂ ਸੋਚਾਂ ਸੋਚ-ਸੋਚ ਕੇ ਅੱਖਾਂ ਵਿੱਚ ਜਲ ਭਰ ਲੈਂਦੇ ਸਨ, ਕਿਉਂਕਿ ਬਹੁਤ ਲੰਮੇ ਸਮੇਂ ਤੋਂ ਬਾਅਦ ਇਹ ਜੋ ਔਲਾਦ ਦਾ ਸੁੱਖ ਉਹਨਾਂ ਨੂੰ ਪ੍ਰਾਪਤ ਹੋਇਆ ਸੀ। ਪਰ ਗੁਰੂ ਜੀ ਕਹਿੰਦੇ, ਜਿਸ ਨੇ ਇਸ ਬਾਲਕ ਨੂੰ ਭੇਜਿਆ ਹੈ ਉਹ ਆਪੇ ਰੋਗ ਕੱਟੇਗਾ। ਕੁਝ ਦਿਨਾਂ ਬਾਅਦ ਬਾਲਕ ਭਾਵ ਬਾਲਕ ਅਵਸਥਾ ਵਿੱਚ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਜੋ ਰੋਗ ਹੈ ਉਹ ਦਿਨੋਂ ਦਿਨ ਠੀਕ ਹੁੰਦਾ ਗਿਆ। ਗੁਰੂ ਜੀ ਨੇ ਆਖਣਾ ਕੀਤਾ, ਕਿਸੇ ਵੀ ਦੇਵੀ ਦੇਵਤੇ ਦੀ ਪੂਜਾ ਕਰਨ ਦੀ ਲੋੜ ਨਹੀਂ ਹੈ, ਇਹ ਉਸ ਅਕਾਲ ਪੁਰਖ ਦੀ ਮਿਹਰ ਹੈ ਤਾਂ ਹੀ ਸੰਭਵ ਹੈ। ਅਜੇ ਬਾਲਕ ਅਵਸਥਾ ਵਿੱਚ ਛੇਵੇਂ ਪਾਤਸ਼ਾਹ ਉੱਠੇ ਹੀ ਸਨ ਤਾਂ ਪ੍ਰਿਥੀ ਚੰਦ ਨੇ ਇੱਕ ਬ੍ਰਾਹਮਣ ਰਸੋਈਏ ਨੂੰ ਲੋਭ ਦੇ ਕਰਕੇ ਦਹੀਂ ਵਿੱਚ ਜ਼ਹਿਰ ਮਿਲਾ ਕੇ ਉਹਨਾਂ ਨੂੰ ਖਵਾਉਣ ਦੀ ਯੋਜਨਾ ਬਣਾਈ। ਹੁਣ ਮਾਪਿਆਂ ਬਾਲਕ ਨੂੰ ਸਮਝਾ ਦਿੱਤਾ ਹੋਇਆ ਸੀ ਤੇ ਕਿਸੇ ਓਪਰੇ ਬੰਦੇ ਤੋਂ ਕੋਈ ਵੀ ਚੀਜ਼ ਸੇਵਨ ਨਹੀਂ ਕਰਨੀ। ਰਸੋਈਆ ਜ਼ਹਿਰੀਲਾ ਦਹੀਂ ਜਦ ਬਾਲਕ ਨੂੰ ਖਵਾਲਣ ਲੱਗਾ ਤਾਂ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਬਾਲ ਅਵਸਥਾ ਵਿੱਚ ਹਨ। ਉਹਨਾਂ ਨੇ ਨਹੀਂ ਖਾਧਾ, ਸਗੋਂ ਰੌਲਾ ਪਾਉਣਾ ਕੀਤਾ ਹੈ। ਰੌਲਾ ਸੁਣ ਕੇ ਮਾਤਾ ਜੀ ਭੱਜੇ ਆਉਂਦੇ ਹਨ ਅਤੇ ਦਹੀਂ ਖੋਹ ਕੇ ਬ੍ਰਾਹਮਣ ਪਾਸੋਂ ਸੁੱਟ ਦਿੰਦੇ ਹਨ। ਉਸੇ ਵੇਲੇ ਅਚਾਨਕ ਇੱਕ ਕੁੱਤਾ ਭੱਜਾ ਆਉਂਦਾ ਹੈ। ਉਹ ਦਹੀਂ ਨੂੰ ਖਾਣ ਲੱਗਦਾ ਹੈ। ਖਾਂਦਾ ਖਾਂਦਾ ਉਹ ਤੜਫ ਤੜਫ ਕੇ ਮਰ ਜਾਂਦਾ ਹੈ। ਰਸੋਈਆ ਵੀ ਸੂਲ ਨਾਲ ਤੜਫ ਤੜਫ ਮਰਦਾ, ਸਾਰਾ ਭਾਂਡਾ ਪ੍ਰਿਥੀ ਚੰਦ ਸਿਰ ਭੰਨ ਜਾਂਦਾ ਹੈ। ਗੁਰੂ ਜੀ ਨੇ ਆਪਣੀ ਬਾਣੀ ਵਿੱਚ ਦੱਸਿਆ ਹੈ, ਇਹੋ ਜਿਹਿਆਂ ਦਾ ਇਹੋ ਹੀ ਹਾਲ ਹੁੰਦਾ ਹੈ ਜਿਹੜੇ ਟੁਕੜਿਆਂ ਪਿੱਛੇ ਆਪਣਾ ਈਮਾਨ ਵੇਚ ਰਹੇ ਹਨ। ਆਪਣੇ ਸੇਵਕਾਂ ਦੀ ਆਪ ਰਾਖੀ ਅਕਾਲ ਪੁਰਖ ਆਪ ਕਰਦਾ ਹੈ। ਇਸ ਤੋਂ ਬਾਅਦ ਅਜੇ ਪ੍ਰਿਥੀ ਚੰਦ ਦਾ ਮਨ ਨਹੀਂ ਭਰਿਆ, ਚੌਥੀ ਸਾਜ਼ਿਸ਼ ਉਸਨੇ ਫਿਰ ਚੱਲਣੀ ਕੀਤੀ। ਜਦੋਂ ਸਾਰੀਆਂ ਸਾਜ਼ਿਸ਼ਾਂ ਅਸਫਲ ਹੋ ਗਈਆਂ ਤਾਂ ਪ੍ਰਿਥੀ ਚੰਦ ਨੇ ਆਪਣੇ ਕਿਸੇ ਮਿੱਤਰ ਦੇ ਭਤੀਜੇ ਰਾਹੀਂ ਜ਼ਹਿਰੀਲੀ ਮਠਿਆਈ ਬਾਲਕ ਰੂਪ ਹਰਗੋਬਿੰਦ ਸਾਹਿਬ ਜੀ ਨੂੰ ਦੇਣ ਦੀ ਵਿਉਂਤ ਬਣਾਈ, ਜਿਹੜਾ ਇਹਨਾਂ ਨਾਲ ਨਿੱਤ ਖੇਡਦਾ ਹੁੰਦਾ ਸੀ। ਇਸ ਦਾ ਨਾਮ ਬੰਸਾਵਲੀ ਨਾਮੇ ਵਿੱਚ ਨੰਦ ਰਾਮ ਲਿਖਿਆ ਹੈ। ਇਸ ਦੇ ਕਮੀਜ਼ ਤੇ ਦੋ ਜੇਬਾਂ ਲਾਈਆਂ ਗਈਆਂ, ਇੱਕ ਪਾਸੇ ਜ਼ਹਿਰ ਵਾਲੀ ਮਠਿਆਈ ਅਤੇ ਦੂਜੇ ਪਾਸੇ ਚੰਗੀ ਮਠਿਆਈ ਪਾਈ ਗਈ। ਆਪਣੇ ਖਾਣ ਲਈ ਬਾਲਕ ਅਵਸਥਾ ਵਿੱਚ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨਾਲ ਖੇਡਣ ਲਈ ਉਸ ਨੂੰ ਭੇਜ ਦਿੱਤਾ ਗਿਆ ਅਤੇ ਸਮਝਾ ਦਿੱਤਾ ਗਿਆ ਕਿ ਜ਼ਹਿਰੀਲੀ ਮਠਿਆਈ ਬਾਲਕ ਹਰਗੋਬਿੰਦ ਸਿੰਘ ਨੂੰ ਖਿਲਾਉਣੀ ਹੈ। ਰੱਖੇ ਰੱਬ ਤਾਂ ਮਾਰੇ ਕੌਣ। ਨੰਦ ਰਾਮ ਚੰਗੀ ਇਹਨਾਂ ਨੂੰ ਖਾਣ ਲਈ ਦਈ ਗਿਆ ਤੇ ਜ਼ਹਿਰੀਲੀ ਆਪ ਖਾਈ ਗਿਆ, ਕਿਉਂਕਿ ਪਰਮਾਤਮਾ ਆਪ ਹੀ ਮੱਤ ਮਾਰ ਦਿੰਦਾ ਹੈ। ਨੰਦ ਰਾਮ ਖਾਂਦਾ ਖਾਂਦਾ ਆਪ ਹੀ ਡਿੱਗ ਕੇ ਢੇਰੀ ਹੋ ਗਿਆ। ਇਹ ਸਾਜ਼ਿਸ਼ਾਂ ਉਸ ਸਮੇਂ ਪ੍ਰਿਥੀ ਚੰਦ ਨੇ ਕੀਤੀਆਂ ਸਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।